ਮੈਮ, ਇੱਕ ਮਿੰਟ ਮੈਂ ਲੈਣਾ ਚਾਹੁੰਦਾ ਜੀ। ਮੈਡੀਕਲ ਚੇਅਰਮੈਨ ਨੂੰ ਤੁਸੀਂ ਜਾਣਦੇ ਹੋ?
ਹਾਂਜੀ ਹਾਂਜੀ।
ਮੈਡਮ ਕਮਲ ਸਿੱਧੂ ਜੀ।
ਵੀ ਸਿੰਗਰ ਨੇ, ਫੇਮਸ ਬੀਬੀ ਰਣਜੀਤ ਕੌਰ ਜੀ, ਉਹਨਾਂ ਦੀ ਬੇਟੀ।
ਮੈਮ, ਸਾਡਾ ਜਿਹੜਾ ਸਬਜੈਕਟ ਹੈ ਤਾਂ ਥਿਓਰੈਟੀਕੈਲਿਟੀ 'ਚ ਹੈ, ਬਟ ਅਸੀਂ ਉਹਨੂੰ ਪ੍ਰੈਕਟੀਕੈਲਿਟੀ ਦੇ ਵਿੱਚ ਬਦਲਣ ਦੀ ਪੂਰੀ ਕੋਸ਼ਿਸ਼ ਕੀਤੀ। ਉਹ ਤੁਹਾਨੂੰ ਸਾਡੇ ਬੱਚਿਆਂ ਤੋਂ ਪਤਾ ਹੀ ਚੱਲ ਜਾਣਾ। ਪਹਿਲਾਂ ਚਾਈਨੀਜ਼ ਸਿਵਲਾਈਜੇਸ਼ਨ ਦੇਖ ਕੇ ਆਏ ਹੋ, ਹੁਣ ਤੁਸੀਂ ਰਣਜੀਤ ਸਿੰਘ ਦੇ ਦਰਬਾਰ 'ਚ ਜਦੋਂ ਜਾਣਾ, ਤੁਹਾਨੂੰ ਆਪੇ ਪਤਾ ਚੱਲ ਜੂ ਪੰਦਰਵੀਂ ਤੇ ਸੋਲ੍ਹਵੀਂ ਸਦੀ ਕਿਹੋ ਜਿਹੀ ਸੀ। ਲੈ ਜਾਓ ਭਾਈ ਮੈਮ। ਹਾਂਜੀ, ਵਾਹ।
ਮੈਂ ਹਾਂ ਪੰਜਾਬ ਦੀ ਮਹਾਰਾਣੀ, ਮਹਾਰਾਣੀ ਜਿੰਦ ਕੌਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ। ਮੈਂ ਰਾਣੀ ਉਸ ਰਣਜੀਤ ਦੀ ਜਿਹਦੀ ਇੰਦਰ ਨਾ ਝੱਲਦਾ ਝਾਲ, ਜਿਹਦੀ ਭਬਕ ਡੁਲਾਵੇ ਅੰਬਰੋਂ ਤੇ ਪ੍ਰਿਥਵੀ ਆਉਣ ਭੁਚਾਲ, ਤੇ ਪ੍ਰਿਥਵੀ ਆਉਣ ਭੁਚਾਲ।
ਤੇ ਮੈਂ ਹਾਂ ਟਿੱਬਿਆਂ ਦੇ ਸਰਦਾਰ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ, ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ, ਸੂਰਾ ਸਿੱਖ ਪੰਥ ਦੀ ਸ਼ਾਨ, ਛੋਟਾ ਵੀਰ ਸ਼ੇਰ ਪੰਜਾਬ ਦਾ, ਨੀ ਧੜਕ ਜਰਨੈਲ ਮਹਾਨ, ਜੁੱਸਾ ਸੱਤ ਫੁੱਟ ਚੋਬਰ ਦਰਸ਼ਨੀ ਦਰਸ਼ਨੀ, ਮੋਢੀ ਸਿੱਖ ਫੌਜਾਂ ਦੀ ਸ਼ਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਓ ਜੀ, ਆਪ ਜੀ ਦਾ ਸਵਾਗਤ ਹੈ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰੇ ਖਾਲਸਾ ਤੇ। ਸਰ, ਤੁਸੀਂ ਇੱਥੇ ਜਿੰਨਾ ਕੁਝ ਵੀ ਦੇਖ ਰਹੇ ਹੋ, ਇਹ ਸਾਰਾ ਰੈਪਲੀਕਾ ਹੈ, ਇਹ ਸਾਰਾ ਬੱਚਿਆਂ ਦੁਆਰਾ ਆਪ ਹੀ ਤਿਆਰ ਕੀਤਾ ਗਿਆ ਹੈ। ਤਾਂ ਇਹ ਹੈ ਸਰ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰੇ ਖਾਲਸਾ। ਉਹ ਦਰਬਾਰੇ ਖਾਲਸਾ ਜਿਹੜਾ ਦਰਬਾਰੇ ਆਮ ਵਿੱਚ ਲੱਗਦਾ ਸੀ, ਜਿੱਥੇ ਕੋਈ ਵੀ ਆ ਜਾ ਸਕਦਾ ਸੀ, ਜਿੱਥੇ ਕਿਸੇ ਨੂੰ ਕੋਈ ਵੀ ਰੋਕ ਟੋਕ, ਉੱਥੇ ਘਰ ਦੀ ਵੀ ਕੋਈ ਵੀ ਰੋਕ ਟੋਕ ਨਹੀਂ ਸੀਗੀ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਆਪ ਨੂੰ ਮਹਾਰਾਜ ਕਹਾਉਣਾ ਪਸੰਦ ਨਹੀਂ ਸਨ ਕਰਦੇ। ਉਹ ਕਹਿੰਦੇ ਸਨ ਕਿ ਮੈਨੂੰ ਤਾਂ ਜੀ ਭਾਈ ਸਾਹਿਬ ਕਹੋ। ਤੇ ਹੁਣ ਜੇ ਗੱਲ ਕੀਤੀ ਜਾਵੇ ਕੋਹੇ ਨੂਰ ਦੀ, ਤਾਂ ਨਾਦਰ ਸ਼ਾਹ ਕੋਲੇ ਜਦੋਂ ਇਹ ਹੀਰਾ ਆਉਂਦਾ ਹੈ ਤਾਂ ਆਪਣੇ ਹੱਥ ਦੀ ਤਲੀ ਤੇ ਟਿਕਾ ਕੇ ਕਹਿੰਦਾ ਹੈ, ਵਾਹਿਆ ਤੇ ਕੋਹੇ ਨੂਰ, ਤਾਂ ਉਦੋਂ ਤੇ ਇਹਦਾ ਨਾਂ ਪੈ ਜਾਂਦਾ ਹੈ ਜੀ ਕੋਹੇ ਨੂਰ। ਇਸ ਤੋਂ ਬਾਅਦ ਜਦੋਂ ਇਹ ਹੌਲੀ ਹੌਲੀ ਚੱਲਦਾ ਹੋਇਆ ਇਹ ਹੀਰਾ ਸ਼ਾਹ ਸੁਜਾ ਕੋਲੇ ਆਉਂਦਾ ਹੈ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਉਸ ਤੋਂ ਫਤਿਹ ਕਰ ਲੈਂਦੇ ਹਨ। ਤੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਹਨ ਕਿ ਇਸ ਦੀ ਕੀਮਤ ਕੀ ਹੈ? ਤਾਂ ਅੱਗੋਂ ਸ਼ਾਹ ਸੁਜਾ ਕਹਿੰਦਾ ਹੈ ਜੀ ਇਹਦੀ ਕੀਮਤ ਆ ਜੁੱਤੀ। ਮੈਂ ਕਿਸੇ ਤੋਂ ਲਿਆ ਜੁੱਤੀਆਂ ਨਾਲ, ਤੇ ਉਹਨੇ ਗਾਂਹ ਕਿਸੇ ਤੋਂ ਲਿਆ ਜੁੱਤੀਆਂ ਨਾਲ, ਤੇ ਤੁਸਾਂ ਸਾਡੇ ਤੋਂ ਲਿਆ ਜੁੱਤੀ ਨਾਲ। ਤਾਂ ਇਹਦੀ ਸਤਿ ਸ੍ਰੀ ਅਕਾਲ। ਤਾਂ ਇਹਦੀ ਕੀਮਤ ਸੀ ਜੀ ਜੁੱਤੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਆਪ ਨੂੰ ਖਾਲਸੇ ਦਾ ਨਗਾਰਾ ਕਹਿੰਦੇ ਸਨ, ਜਿਹੜਾ ਖਾਲਸੇ ਦੀ ਉਸਤਤ ਲਈ ਹਮੇਸ਼ਾ ਹੀ ਵੱਜਦਾ ਰਹਿਣਾ ਸੀ ਜੀ। ਤੇ ਹੁਣ ਜੇ ਗੱਲ ਕੀਤੀ ਜਾਵੇ ਉਹਨਾਂ ਦੇ ਪਰਿਵਾਰ, ਤਾਂ ਹੁਣ ਜੇ ਗੱਲ ਕੀਤੀ ਜਾਵੇ ਮਹਾਰਾਜ ਜੀ ਦੇ ਪਰਿਵਾਰ ਦੀ, ਤਾਂ ਇਹ ਹਨ ਮਹਾਰਾਣੀ ਮਹਿਤਾਬ ਕੌਰ ਜੀ, ਮਹਾਰਾਜਾ ਰਣਜੀਤ ਸਿੰਘ ਦੇ ਇਹ ਪਹਿਲੇ ਪਤਨੀ ਸਨ। ਤੇ ਇਹ ਹਨ ਮਹਾਰਾਣੀ ਰਾਜ ਕੌਰ ਜੀ, ਜਿਨ੍ਹਾਂ ਨੂੰ ਨਕੈਣ ਕਹਿ ਕੇ ਵੀ ਪੁਕਾਰਿਆ ਜਾਂਦਾ ਸੀ। ਤੇ ਇਹ ਹਨ ਜਿੰਦ ਕੌਰ ਜੀ, ਜਿਨ੍ਹਾਂ ਦਾ ਨਾਮ ਹੀ ਜਿੰਦ ਕੌਰ ਨਹੀਂ, ਵਾਕਈ ਜਿੰਦਾ ਦਿਲ ਔਰਤ ਸੀ, ਜਿਹੜੀ ਖਾਲਸਾ ਦਰਬਾਰ ਵਿੱਚ ਹੋ ਰਹੀਆਂ ਸਾਜ਼ਿਸ਼ਾਂ ਖਿਲਾਫ ਕੱਲੀ ਔਰਤ ਲੜੀ ਸੀ। ਤਾਂ ਇਹ ਹਨ ਜੀ ਮਹਾਰਾਣੀ ਸਦਾ ਕੌਰ ਜੀ। ਹਾਰ ਸ਼ਿੰਗਾਰ ਕਰਨ ਦਾ ਕੋਈ ਸ਼ੌਂਕ ਨਹੀਂ, ਬਸ ਯੁੱਧ ਵਿੱਚ ਕੂਚ ਕਰਕੇ ਲੜਨ ਦਾ ਹੀ ਸ਼ੌਂਕ ਸੀ ਜੀ। ਬੜੀ ਬਹਾਦਰ, ਨਿਡਰ ਤੇ ਦਲੇਰ ਔਰਤ ਸੀ ਜੀ। ਤੇ ਇਹ ਹਨ ਜੀ ਮਹਾਰਾਜਾ ਸ਼ੇਰ ਸਿੰਘ ਜੀ, ਇਹ ਮਹਿਤਾਬ ਕੌਰ ਜੀ ਦੇ ਪੁੱਤਰ ਸਨ।
ਤਾਂ ਇਹ ਹਨ ਜੀ ਮਹਾਰਾਜਾ ਦਲੀਪ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਆਖਰੀ ਵੰਸ਼ਕ, ਤੇ ਇਹਨਾਂ ਨੇ ਮਹਾਰਾਣੀ ਜਿੰਦ ਕੌਰ ਦੀ ਕੁੱਖੋਂ ਹੈ ਜਿਹੜਾ ਉਹ ਜਨਮ ਲਿਆ ਸੀਗਾ। ਤੇ ਇਹਨਾਂ ਦੇ ਗਲ ਵਿੱਚ ਇੱਕ ਲੋਕਟ ਹੈ ਜੀ, ਇਹ ਮਹਾਰਾਣੀ ਵਿਕਟੋਰੀਆ ਨੇ ਉਹਨਾਂ ਨੂੰ ਗਿਫਟ ਕੀਤਾ ਸੀ ਕਿਉਂਕਿ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਖਾਲਸਾ ਰਾਜ ਤੇ ਉਹ ਕਦੇ ਵੀ ਆਪਣਾ ਦਬਦਬਾ ਨਹੀਂ ਜਮਾ ਪਾਏ ਜਿੰਨਾ ਟਾਈਮ ਮਹਾਰਾਜਾ ਰਣਜੀਤ ਸਿੰਘ ਜੀ ਸੀ। ਜੇ ਹੁਣ ਕੀਤੀ ਜਾਵੇ ਗੱਲ ਉਹਨਾਂ ਦੇ ਹਥਿਆਰਾਂ ਦੀ, ਜਿਨ੍ਹਾਂ ਦੇ ਸਿਰ ਤੇ
ਮਹਾਰਾਜਾ ਰਣਜੀਤ ਸਿੰਘ ਦੀ ਫੌਜ।
ਹੁਣ ਜੇ ਗੱਲ ਕੀਤੀ ਜਾਵੇ ਉਸ ਸਮੇਂ ਦੇ ਹਥਿਆਰਾਂ ਦੀ ਜਿਨ੍ਹਾਂ ਦੇ ਦਮ ਤੇ ਇੰਨਾ ਵੱਡਾ ਖਾਲਸਾ ਰਾਜ ਸਥਾਪਿਤ ਕੀਤਾ ਸੀ, ਤਾਂ ਇਹ ਹੈ ਜੀ ਜਮਜਮਾ ਤੋਪ, ਅੱਗ ਦੇ ਗੋਲੇ ਵਰਸਣ ਵਾਲੀ, ਭੰਗੀਆਂ ਵਾਲੀ, ਅਨੇਕਾਂ ਨਾਮਾਂ ਨਾਲ ਇਹਨੂੰ ਜਾਣਿਆ ਜਾਂਦਾ ਹੈ ਜੀ। ਇੱਕ ਵਾਰ ਕੀ ਹੁੰਦਾ ਜੀ, ਯੁੱਧ ਦੇ ਦੌਰਾਨ ਜੀ ਇਹਦਾ ਸੱਜਾ ਚੱਕਾ ਟੁੱਟ ਜਾਂਦਾ, ਤਾਂ ਆਪਣੇ ਸਿੰਘ ਕੀ ਕਰਦੇ ਨੇ ਜੀ, ਇਸ ਨੂੰ ਆਪਣਾ ਮੋਢਾ ਦਿੰਦੇ ਨੇ ਤੇ ਵਾਰੋ ਵਾਰੀ ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਕਿਉਂਕਿ ਜਦੋਂ ਇਹ ਚੱਲਦੀ ਸੀ ਤਾਂ ਸਿੰਘਾਂ ਦੇ ਸਰੀਰ ਦੇ ਚਿੱਥੜੇ ਉੱਡ ਜਾਂਦੇ ਸਨ ਤੇ ਉਹ ਸ਼ਹੀਦੀ ਪ੍ਰਾਪਤ ਕਰ ਲੈਂਦੇ ਸਨ। ਤੇ ਸਾਨੂੰ ਮਾਣ ਹੈ ਅਸੀਂ ਇੰਨੀ ਮਹਾਨ ਕੌਮ ਦੇ ਵਾਰਿਸ ਹਾਂ। ਹੁਣ ਜੇ ਗੱਲ ਕੀਤੀ ਜਾਵੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਉਹ ਸੱਜੀਆਂ ਖੱਬੀਆਂ ਬਾਹਾਂ ਦੀ, ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਐਡਾ ਵੱਡਾ ਖਾਲਸਾ ਰਾਜ ਸਥਾਪਿਤ ਕੀਤਾ ਸੀ, ਇਹ ਹਨ ਜੀ ਲਹਿਣਾ ਸਿੰਘ ਮਜੀਠੀਆ ਜੀ। ਜਦੋਂ ਵੀ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਤੁਸੀਂ ਉੱਥੇ ਕਦੇ ਧੁੱਪ ਘੜੀ ਵੇਖੀ ਹੋਣੀ ਜੀ। ਪਰਿਕਰਮਾ ਤੋਂ ਜਦੋਂ ਆਪਾਂ ਜਾਂਦੇ ਹਾਂ ਜੀ, ਇਹ ਸੱਜੇ ਹੱਥ ਲੱਗੀ ਹੋਈ ਹੈ ਜੀ। ਤਾਂ ਜਿੰਨੀਆਂ ਵੀ ਉਸ ਸਮੇਂ ਦੀਆਂ ਧੁੱਪ ਘੜੀਆਂ ਸੀ ਉਹ ਸਾਰੀਆਂ ਸਿਰਫ ਦਿਨ ਦੇ ਸਮੇਂ ਹੀ ਸਮਾਂ ਦੱਸਦੀਆਂ ਸੀ। ਇਹ ਇਕਲੌਤੀ ਘੜੀ ਸੀ ਜੀ ਜਿਹੜੀ ਰਾਤ ਦੇ ਸਮੇਂ ਹਨੇਰੇ 'ਚ ਵੀ ਸਮਾਂ ਦੱਸਦੀ ਸੀ ਜੀ। ਤਾਂ ਇਹ ਹਨ ਜੀ ਜੱਸਾ ਸਿੰਘ ਆਹਲੂਵਾਲੀਆ ਜੀ। ਸਤਾਰਾਂ ਸੌ ਇਕਾਹਠ ਵਿੱਚ ਹੋਈ ਅਬਦਾਲੀ ਤੇ ਮਰਾਠਿਆਂ ਦੀ ਲੜਾਈ ਵਿੱਚ ਜਦੋਂ ਮਰਾਠਿਆਂ ਦੀਆਂ ਧੀਆਂ ਭੈਣਾਂ ਅਬਦਾਲੀ ਲੈ ਕੇ ਜਾ ਰਿਹਾ ਸੀ ਨਾ, ਤਾਂ ਜੱਸਾ ਸਿੰਘ ਆਹਲੂਵਾਲੀਆ ਹੀ ਸੀ ਜੀ ਜਿਨ੍ਹਾਂ ਨੇ ਉਹਨਾਂ ਨਾਲ ਟਾਕਰਾ ਲੈਣ ਦੀ ਹਿੰਮਤ ਰੱਖੀ ਤੇ ਕੋਸ਼ਿਸ਼ ਕੀਤੀ ਤੇ ਉਹਨਾਂ ਦੀਆਂ ਧੀਆਂ ਭੈਣਾਂ ਵਾਪਸ ਲਿਆਂਦੀਆਂ ਤੇ ਆਪਣੇ ਖਰਚੇ ਤੇ ਛੱਡ ਕੇ ਆਏ। ਤਾਂ ਇਹ ਹਨ ਜੀ ਦੀਵਾਨ ਮੋਹਕਮ ਚੰਦ ਜੀ। ਇਹ ਹੈਗੇ ਤਾਂ ਹਿੰਦੂ ਜਰਨੈਲ ਸੀ, ਪਰ ਇਹਨਾਂ ਦਾ ਉਸ ਸਮੇਂ ਧਰਮਾਂ ਨਾਲ ਤਾਂ ਤਾਂ ਕੋਈ ਰਿਲੇਟਡ ਹੀ ਨਹੀਂ ਸੀ ਜੀ, ਕੋਈ ਮੁੱਦਾ ਹੀ ਨਹੀਂ ਸੀ, ਸਾਰੇ ਭਾਈ ਸੀ ਜੀ ਆਪਸ 'ਚ। ਤਾਂ ਇੱਕ ਵਾਰ ਕੀ ਹੁੰਦਾ ਜੀ, ਕੰਵਰ ਨੌ ਨਿਹਾਲ ਸਿੰਘ ਜੀ ਦੇ ਵਿਆਹ ਤੇ ਸਰ ਡੇਵਿਡ ਨਾਮ ਦਾ ਇੱਕ ਅੰਗਰੇਜ਼ ਅਫਸਰ ਆਉਂਦਾ। ਉਹ ਕਹਿੰਦਾ ਜੀ ਮੈਂ ਤਾਂ ਲਾਹੌਰ ਦਾ ਕਿਲ੍ਹਾ ਵੇਖਣਾ। ਤਾਂ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਦਾ ਤੇ ਇਹ ਪਹਿਲਾਂ ਹੀ ਕਿਲ੍ਹੇ ਕੋਲੇ ਜਾ ਕੇ ਖੜ੍ਹ ਜਾਂਦੇ ਨੇ। ਤਾਂ ਜਦੋਂ ਉਹ ਆਉਂਦੇ ਨੇ ਤਾਂ ਮਹਾਰਾਜ ਜੀ ਨੂੰ ਦੀਵਾਨ ਮੋਹਕਮ ਚੰਦ ਜੀ ਕਹਿੰਦੇ ਨੇ ਆਪਣੀ ਤਲਵਾਰ ਕੱਢ ਕੇ ਵੀ ਮੇਰਾ ਸਿਰ ਧੜ ਤੋਂ ਵੱਖ ਕਰ ਦਿਓ ਜੇ ਤੁਸੀਂ ਇਸ ਫਰੰਗੀ ਦੇ ਪੈਰ ਇਸ ਕਿਲ੍ਹੇ ਵਿੱਚ ਪਵਾਉਣੇ ਹਨ ਜੀ। ਤਾਂ ਇਹ ਹਨ ਜੀ ਹਰੀ ਸਿੰਘ ਨਲੂਆ। ਉਸ ਸਮੇਂ ਜੀ ਇੱਕ ਨਲ ਨਾਮ ਦਾ ਰਾਜਾ ਹੋਇਆ ਸੀ ਜਿਹੜਾ ਸ਼ੇਰ ਦੇ ਅੱਗੇ ਜਾ ਕੇ ਖੜਨ ਦੀ ਹਿੰਮਤ ਰੱਖਦਾ ਸੀਗਾ। ਤੇ ਇਹ ਹਰੀ ਸਿੰਘ ਨਲੂਆ ਜੀ ਤੇਰਾਂ ਸਾਲ ਦੀ ਉਮਰ ਵਿੱਚ ਸ਼ੇਰ ਦਾ ਜਬਾੜਾ ਆਪਣੇ ਹੱਥਾਂ ਨਾਲ ਪਾੜ ਦਿੰਦੇ ਹਨ। ਤਾਂ ਉਹਨਾਂ ਦੀ ਇੰਨੀ ਬਹਾਦਰੀ ਨੂੰ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਹਨ, ਅਸੀਂ ਨਹੀਂ ਨਲ ਵੇਖਿਆ, ਸਾਡੇ ਲਈ ਤਾਂ ਤੂੰ ਹੀ ਨਲੂਆ ਹੈ। ਤਾਂ ਇਹ ਹਨ ਜੀ ਅਕਾਲੀ ਫੂਲਾ ਸਿੰਘ ਜੀ, ਉਸ ਸਮੇਂ ਦੇ ਜਥੇਦਾਰ। ਮਹਾਰਾਜਾ ਰਣਜੀਤ ਸਿੰਘ ਜੀ ਮਹਾਰਾਜਾ ਹੋਣ ਦੇ ਬਾਵਜੂਦ ਵੀ ਕਦੇ ਵੀ ਇਹਨਾਂ ਦੀ ਗੱਲ ਨੂੰ ਟਾਲਦੇ ਨਹੀਂ ਸਨ ਤੇ ਇਹਨਾਂ ਦਾ ਕਿਹਾ ਸਿਰ ਮੱਥੇ ਮੰਨਦੇ ਸਨ। ਤੇ ਇਹ ਹਨ ਜੀ ਸ਼ਾਮ ਸਿੰਘ ਅਟਾਰੀ ਵਾਲਾ ਜੀ। ਜਿਵੇਂ ਕਿ ਤੁਸੀਂ ਦੇਖ ਹੀ ਪਾ ਰਹੇ ਹੋ, ਚਿੱਟੇ ਘੋੜੇ ਤੇ ਚਿੱਟੇ ਬਾਣਾ ਪਾ ਕੇ ਚਿੱਟੇ ਘੋੜੇ ਤੇ ਸਵਾਰ ਇਹ ਸਾਡਾ ਸ਼ਾਮ ਸਿੰਘ ਅਟਾਰੀ ਵਾਲਾ ਜੀ ਕਿਵੇਂ ਇਹ ਲੜਦਾ ਹੋਇਆ ਅੰਗਰੇਜ਼ਾਂ ਨੂੰ ਖਤਮ ਕਰ ਰਹੇ ਹਨ। ਉਸ ਸਮੇਂ ਕੀ ਹੁੰਦਾ ਜੀ, ਸਾਡੇ ਆਪਣੇ ਹੀ ਸਾਡੇ ਨਾਲ ਗੱਦਾਰੀ ਕਰਦੇ ਨੇ, ਲਾਲ ਸਿੰਘ ਤੇਜ ਸਿੰਘ ਵਰਗੇ, ਤੇ ਯੁੱਧ ਦਾ ਮੈਦਾਨ ਛੱਡ ਕੇ ਭੱਜ ਜਾਂਦੇ ਨੇ। ਤਾਂ ਸ਼ਾਮ ਸਿੰਘ ਅਟਾਰੀ ਵਾਲਾ ਜੀ ਆਉਂਦੇ ਨੇ, ਉਹਨਾਂ ਦਾ ਹੌਸਲਾ ਵਧਾਉਂਦੇ ਨੇ ਤਾਂ ਫਿਰ ਉਹਨਾਂ 'ਚ ਹੌਸਲਾ ਵੱਧਦਾ ਅਤੇ ਉਹ ਵਧੀਆ ਢੰਗ ਨਾਲ ਲੜਦੇ ਨੇ। ਪਰ ਫਿਰ ਵੀ ਸਾਡੇ ਨਾਲ ਹੋਈ ਤਾਂ ਗੱਦਾਰੀ, ਸਾਡੀਆਂ ਯੁੱਧ ਰਣਨੀਤੀਆਂ ਦੱਸੀਆਂ, ਰੇਤ 'ਤੇ ਸਰ੍ਹੋਂ ਭਰਤੀ ਬਰੂਦ ਦੀ ਥਾਂ 'ਤੇ, ਅਤੇ ਅੰਤ ਅਸੀਂ ਸਾਡਾ ਅਫਗਾਨਿਸਤਾਨ, ਚੀਨ, ਤਿੱਬਤ ਤੱਕ ਫੈਲਿਆ ਹੋਇਆ ਰਾਜ ਅੰਗਰੇਜ਼ ਰਾਜ ਵਿੱਚ ਸ਼ਾਮਿਲ ਹੋ ਜਾਂਦਾ।
ਮੈਮ, ਜਦੋਂ ਐਂਗਲੋ ਸਿੱਖ ਵਾਰ ਪਹਿਲਾਂ ਛਿੜਿਆ ਸੀ, ਉਦੋਂ ਮਹਾਰਾਣੀ ਜਿੰਦ ਕੌਰ ਨੇ ਦੋ ਚਿੱਠੀਆਂ ਲਿਖੀਆਂ, ਇੱਕ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਤੇ ਇੱਕ ਬਾਬਾ ਹਨੂਮਾਨ ਜੀ ਨੂੰ।
ਹਾਂਜੀ।
ਤੇ ਦੇਖੋ, ਦੋਹੇ ਬਜ਼ੁਰਗ ਸੀ, ਇੱਕ ਸੱਠ ਸਾਲ ਦਾ, ਇੱਕ ਨੱਬੇ ਸਾਲ ਦਾ, ਪਰ ਜੂਝਿਆ ਆ ਤੇ ਲੜਿਆ ਆ ਅੰਗਰੇਜ਼ਾਂ ਨਾਲ ਤੇ ਸ਼ਹੀਦੀ ਪ੍ਰਾਪਤ ਕੀਤੀ ਹੈ।
ਹੂੰ
ਇਹ ਸਾਡੇ ਜਰਨੈਲਾਂ ਦਾ ਇਤਿਹਾਸ ਹੈ, ਸਾਡੇ ਸਿਰ ਤੇ ਉਹਨਾਂ ਦਾ ਥਾਪੜਾ ਆ, ਜਿਹਦੇ ਕਰਕੇ ਅਸੀਂ ਅੱਜ ਵੀ ਤੁਰੇ ਫਿਰਦੇ। ਅਸੀਂ ਕਹਿ ਤਾਂ ਦਿੰਦੇ ਹਾਂ ਪੰਜਾਬ ਨਸ਼ੇੜੀਆਂ ਦਾ, ਪਰ ਅੱਜ ਵੀ ਦੇਖੋ ਪੰਜਾਬ 'ਚ ਇਹੋ ਜਿਹੇ ਬੱਚੇ ਬੈਠੇ ਨੇ ਜਿਹੜੇ ਤੁਹਾਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾ ਰਹੇ ਨੇ।
ਬਿਲਕੁਲ ਬਿਲਕੁਲ।
ਤੇ ਹਰੀ ਸਿੰਘ ਨਲੂਏ ਦੀ ਉਮਰ ਕਿੰਨੀ ਹੋ ਗਈ ਸੀਗੀ?
ਸਰ, ਇਹਨਾਂ ਇਹ ਵੀ ਬਜ਼ੁਰਗ ਸੀਗੇ, ਇਹ ਵੀ ਬਜ਼ੁਰਗ ਸੀਗੇ, ਬਟ ਇਹ ਲੜੇ ਨੇ। ਦੇਖੋ, ਇਹ ਸਾਰੇ ਸਾਨੂੰ ਨਾ ਕਿਸੇ ਨੇ ਕੱਲ੍ਹ ਪਰਸੋਂ ਕੁਐਸਚਨ ਕੀਤਾ, ਕਹਿੰਦੇ ਵੀ ਰਣਜੀਤ ਸਿੰਘ ਇੱਥੇ ਬਜ਼ੁਰਗ ਦਿਖਾਏ ਗਏ ਨੇ ਤੇ ਉਹਨਾਂ ਦੀਆਂ ਰਾਣੀਆਂ ਜਿਹੜੀਆਂ ਨੇ ਜਵਾਨ ਦਿਖਾਈਆਂ ਗਈਆਂ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਉੱਥੇ ਕਿਹਾ ਵੀ ਉਸ ਟਾਈਮ ਪੇਂਟਿੰਗਸ, ਕੈਮਰਾ ਤਾਂ ਹੁੰਦਾ ਨਹੀਂ ਸੀ, ਇਹ ਤਾਂ ਚਿੱਤਰਕਾਰਾਂ ਨੇ ਪੇਂਟਿੰਗ ਬਣਾਈ ਹੈ ਤੇ ਸਾਡੇ ਪਿਓ ਹੈ ਜਿਹੜੇ ਚਿੱਟੀਆਂ ਦਾੜੀਆਂ 'ਚ ਸਾਨੂੰ ਦੇਖਣ ਦੀ ਆਦਤ ਪਈ ਹੋਈ ਹੈ ਤੇ ਸਾਨੂੰ ਲੱਗਦਾ ਹੁੰਦਾ ਵੀ ਸਾਡੇ ਪਿਓ ਇਸੇ ਦਾੜੀ 'ਚ ਸੋਹਣੇ ਲੱਗਦੇ ਨੇ ਤੇ ਰਣਜੀਤ ਸਿੰਘ ਸਾਨੂੰ ਇਸੇ ਦਾੜੀ 'ਚ ਸੋਹਣਾ ਲੱਗਿਆ, ਤਾਂ ਕਰਕੇ ਅਸੀਂ ਲਾਤਾ।
ਹੂੰ ਹਾਂ, ਸੋਹਣੇ ਲੱਗਦੇ ਆ, ਹਾਂ। ਬਿਲਕੁਲ ਬਿਲਕੁਲ
ਰਾਜੇ ਮਹਾਰਾਜਿਆਂ ਵਰਗੇ ਸ਼ੌਂਕ ਸੀ ਸਾਡੇ ਮਹਾਰਾਜੇ ਦੇ, ਪਰ ਇਹ ਵੀ ਦੇਖੋ ਇੱਕ ਤਾੜ ਕੇ ਅੰਗਰੇਜ਼ਾਂ ਮੂਹਰੇ ਖੜ ਗਿਆ ਸੀ, ਤਾਂ ਹੀ ਅੰਗਰੇਜ਼ ਸੌ ਸਾਲ ਤੁਹਾਡੇ ਤੇ ਰਾਜ ਕਰਕੇ ਗਏ ਨੇ, ਦੋ ਸੌ ਸਾਲ ਇੰਡੀਆ ਤੇ ਕਰਕੇ ਗਏ ਨੇ। ਜਦੋਂ ਇਹਦੀ ਡੈਥ ਹੋਈ, ਦਸ ਸਾਲ ਅੰਗਰੇਜ਼ ਇਹਦੀ ਮੜੀ ਤੋਂ ਡਰਦੇ ਰਹੇ ਨੇ। ਤੇ ਆਹ ਸੀ ਸਾਡੇ ਸਰਦਾਰ ਦੀ ਕਹਾਣੀ ਤੇ ਇਸੇ ਤੋਂ ਇੰਸਪਾਇਰ ਹੋ ਕੇ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਤੇ ਪੰਜਾਬ ਸਾਡਾ ਹੀ ਹੈ, ਇਹ ਹੋਰ ਕਿਸੇ ਦਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਅੱਜ ਦੀ ਡੇਟ 'ਚ ਅਸੀਂ ਜਾ ਰਹੇ ਹਾਂ ਮਾਈਗ੍ਰੇਟ ਹੋ ਕੇ, ਪਰ ਇਹ ਸਾਡੀ ਤਰਾਸਦੀ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਇਹੀ ਸਾਡੇ ਬੱਚੇ ਇੱਥੇ ਦਾ ਫਿਊਚਰ ਦੇਖਣਗੇ।
ਬਿਲਕੁਲ ਬਿਲਕੁਲ। ਬਹੁਤ
ਧੰਨਵਾਦ ਮੈਮ।
ਆਹੋ, ਠੀਕ ਹੈ ਜੀ ਫਿਰ।
ਅੱਛਾ, thank you, thank you.